ਬਾਹਰ ਤਾਂ ਟੇਬਲ ਹੀ ਹੈ ਨਹੀਂ ਕੋਈ, ਔਖਾ ਹੀ ਆ ਕੰਮ। ਹਾਂਜੀ, ਸਤਿ ਸ੍ਰੀ ਅਕਾਲ ਜੀ, ਵੈਰੀ ਗੁੱਡ ਮਾਰਨਿੰਗ ਜੀ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆ। ਸੋ ਅੱਜ ਹੋ ਗਈ ਆ ਵਿਆਹ ਦੀ ਤਿਆਰੀ। ਅੱਜ ਹੈਗਾ ਵਿਆਹ ਤੇ ਅੱਜ ਚੱਲਦੇ ਆ ਵਿਆਹ ਤੇ, ਤੇ ਨਾਲੇ ਤੁਹਾਨੂੰ ਵੀ ਵਿਆਹ ਦਿਖਾਉਣੇ ਆ। ਸੋ ਬਾਹਰ ਮੌਸਮ ਹੈਗਾ ਪੂਰਾ ਠੰਡਾ ਠੰਡਾ। ਸੋ ਖੇਤ ਵੀ ਕਣਕ ਨੂੰ ਸਪਰੇਅ ਕਰਨ ਵਾਲੀ ਆ ਤੇ ਇੱਕ ਅੱਧੇ ਦਿਨ ਚ ਸਪਰੇਅ ਵੀ ਕਰਦੇ ਆ, ਮੌਸਮ ਜੇ ਥੋੜ੍ਹਾ ਜਿਹਾ ਸਾਫ਼ ਹੋ ਜਾਵੇ। ਕੰਮ ਜੇ 'ਚ ਕਾਫੀ ਬਿਜੀ ਆ, ਹੁਣ ਕਰਦੇ ਆ ਘਰ ਦੇ ਵੀ ਕੰਮ ਕਾਰ, ਬਥੇਰਾ ਘੁੰਮ ਫਿਰ ਲਿਆ, ਹੁਣ ਦੋ ਚਾਰ ਦਿਨ ਆਪਦਾ ਕੰਮ ਵੀ ਦੇਖਦੇ ਆ, ਖੇਤੀਬਾੜੀ। ਸੋ ਬਾਕੀ ਘੈਂਟ ਗੱਲਬਾਤ ਆ। ਇੱਕ ਆਹ ਲਵਾਇਆ ਆਪਾਂ Jio fibre, ਸੋ ਸਪੀਡ ਤਾਂ ਇਹਦੀ ਕਾਫੀ ਆ, ਕੱਲ੍ਹ ਹੀ ਇੰਸਟਾਲ ਕੀਤਾ। ਇਹ ਵੀ ਹੁਣ ਕਾਫੀ ਇੰਸਟਾਲ ਹੋ ਰਹੇ ਆ ਬਈ। Jio ਪੂਰੀ ਆਪਦੀ ਧੱਕ ਪਾਈ ਜਾਂਦਾ ਪੈਟਰੋਲ ਦੇ ਵਿੱਚ ਵੀ, ਹਰ ਕਾਸੇ ਦੇ ਵਿੱਚ Jio ਛਾਇਆ ਪਿਆ ਸੱਚੀ। ਤੇ Jio ਨੇ ਆਪਣਾ ਵੈਸੇ ਕੰਮ ਕਰਨਾ ਖਰਾਬ ਹੀ ਆ। ਤੇ ਇਹ ਹੈਗਾ 2222 ਰੁਪਏ ਦੇ ਵਿੱਚ 3 ਮਹੀਨੇ। ਸੋ ਇੰਨਾ ਕੁ ਸੈਟਅਪ ਹੈ ਇਹਦਾ, ਅੰਦਰ ਹੀ ਸਾਰਾ ਕੁਝ ਲੱਗ ਜਾਂਦਾ। ਬਾਕੀ ਇਹਦੇ ਨਾਲ 300-400 ਚੈਨਲ ਵੀ ਫ੍ਰੀ ਮਿਲਦੇ ਆ। ਬਾਕੀ ਬਈ Jio ਨੇ ਸਾਰੀਆਂ ਕੰਪਨੀਆਂ ਫੇਲ ਕਰੀ ਆਉਂਦੀ ਆ ਤੇ ਇਹਨੇ ਹੋਰ ਵੀ ਬੜਾ ਕੁਛ ਅਜੇ ਫੇਲ ਕਰਨਾ। ਤੇ ਪਹਿਲਾਂ ਸਸਤਾ ਸਿਸਟਮ ਲਾਉਂਦੇ ਆ, ਫਿਰ ਹੌਲੀ ਹੌਲੀ ਤੁਹਾਨੂੰ ਪਤਾ ਜਿਵੇਂ ਮਹਿੰਗਾ ਹੋਈ ਜਾਂਦਾ। ਹੁਣ Jio ਪਲਾਨ ਵੀ ਕਿੰਨੇ ਮਹਿੰਗੇ ਹੋ ਗਏ। ਹੁਣ ਜਿਹੜੇ ਦੂਜੇ ਆਪਣੇ ਤਾਰ ਵਾਲੇ ਆ ਜਾਂ ਹੋਰ ਫਾਈਬਰ ਨੈੱਟ ਦੇ, ਉਹ ਸਾਰੇ ਫੇਲ ਕਰਤੇ ਆ Jio ਨੇ। ਹੁਣ ਇਹ ਪੂਰੇ ਇੰਡੀਆ ਦੇ ਵਿੱਚ ਲੱਗ ਰਹੇ ਆ ਬਈ, ਤੇ ਆਪਾਂ ਵੀ ਲਵਾਤਾ ਕਿਉਂਕਿ ਇਹਦੀ ਲੋੜ ਬਹੁਤ ਸੀ। ਕਰਾ ਦੇ ਤੁਹਾਡੀ। ਵਿਆਹ ਤੇ ਜਾਣ ਤੋਂ ਪਹਿਲਾਂ ਸ਼ਾਪਿੰਗ ਸ਼ੁਰੂ ਹੋ ਗਈ ਆ।
ਵਿਆਹ ਤੇ ਲੇਟ ਹੀ ਹੋ ਗਈ।
ਆਉਂਦਾ?
ਆਉਂਦਾ ਤਾਂ ਹੈ।
ਤੁਰ ਕੇ ਵੇਖ ਲਾ ਪਾ ਕੇ। ਫੌਜੀ ਸਾਡੇ ਲਾਈਨ 'ਚ ਤੁਰੇ ਆਉਂਦੇ ਸਾਰੇ। ਇੱਕ ਗੱਡੀ ਦੂਰ ਲਾਉਣੀ ਪੈਂਦੀ ਆ, ਇੱਕ ਇੱਥੇ ਟ੍ਰੈਫਿਕ ਬਹੁਤ ਆ। ਹਾਏ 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 ਹਾਏ। 1 ਵੱਜ ਗਿਆ ਬਈ ਸਾਨੂੰ ਮੋਗੇ ਸ਼ਾਪਿੰਗ ਨੇ। ਚਲੋ ਚਲੋ ਚਲੋ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ। ਲੰਘ ਜਾ ਤੇ ਬਸ ਲੈ ਮੈਂ ਲਾ ਦਾਂ। ਲਓ ਬਈ ਪਹੁੰਚ ਗਏ ਆ, 2 ਵੱਜ ਗਏ ਪੂਰੇ। ਇਹ ਰੈਸਟੋਰੈਂਟ ਲੱਭ ਹੀ ਲਿਆ ਜੇ ਕੇ। ਆਜੋ ਆਜੋ। ਹਾਂ ਬਈ ਜਗਤੇਸ਼, ਕਿਵੇਂ? ਹੌਲੀ ਤੋਂ।
ਗਲਾਂ ਵਿੱਚ ਕੈਂਠੇ ਸਿਰ ਟੌਹਰੇ ਵਾਲੀ ਪੱਗ, ਭੰਗੜੇ ਦੀ ਸ਼ਾਨ ਜਦ ਸਭ ਤੋਂ ਅਲੱਗ, ਜਦੋਂ ਢੋਲ ਦੇ ਡੰਡੇ ਤੇ ਪਾਉਣ ਬੋਲੀਆਂ ਕਿ ਤੂੰ ਵੀ ਜਾਵੇ।
ਹਾਂ ਖੁਸ਼ੀ, ਚੱਕ ਦੋ ਕੰਮ ਹੁਣ, ਰੱਜ ਲਓ। ਇੱਥੇ ਬਾਹਰ ਤਾਂ ਟੇਬਲ ਹੀ ਹੈ ਨਹੀਂ ਕੋਈ, ਔਖਾ ਹੀ ਆ ਕੰਮ। ਸਾਨੂੰ ਤਾਂ ਚਾਹ ਵੀ ਨਹੀਂ ਮਿਲੀ ਬਾਈ ਇੱਥੇ, ਲੇਟ ਹੋ ਗਏ ਅਸੀਂ। ਚਲੋ ਕੋਈ ਨਹੀਂ। ਕਿਵੇਂ ਘੈਂਟ ਆ?
ਕੀ ਆ? ਸਵਾਦ ਨਹੀਂ ਹੈਂ? ਬਰੋਕਲੀ ਪਾਈ ਉਹਦੇ ਵਿੱਚ। ਕੈਮਰਾ ਕਿਹਦਾ ਹੱਥ ਰੱਖੀ ਬੈਠੇ।
ਇਹਦੇ ਵਿੱਚ ਪੈਂਦਾ ਹਨਾ?
ਨਹੀਂ ਹੈ। ਸਾਂਬਰ ਸੌਸ ਆ, ਸਾਂਬਰ ਆ।
ਖਾ ਲਓ। ਆਹ ਗੋਭੀ।
ਬਸ ਜ਼ਿਆਦਾ ਨਹੀਂ ਟੇਸਟੀ ਹੈਗਾ। ਹਾਂ।
ਇਹ ਤੇ ਸਵਾਦ ਆ, ਕੈਨੇਡਾ ਵਾਲੇ ਤੇ ਕਿੰਨੇ ਸੀ ਹਨਾ?
ਨਹੀਂ, ਸਵਾਦ ਆ।
ਮੇਰਾ
ਰੱਜ ਹੋ ਕੇ। ਲਓ ਵੀ, ਸਾਡੀ ਰੋਟੀ ਦੀ ਤਿਆਰੀ ਹੋ ਗਈ। ਕੀ ਹੋ ਗਿਆ? ਕੀ ਹੋਇਆ ਗਗਨੇ? ਖਾ ਲਓ ਰੱਜ ਕੇ, ਆਖਰੀ ਸਟੈਪ ਤੇ ਆਪਾਂ। ਚੱਕ ਦੋ ਕੰਮ। ਚੱਲ ਗਏ ਹੁਣ ਜਗਤੇਸ਼, ਚੱਲ ਗਏ। ਖਾ ਲਓ ਪੀਜ਼ਾ ਹੋਰ। ਚਲੋ ਚੱਲ ਗਏ। ਹੈਂ? ਗੱਡੀ 'ਚ ਖਾ ਲਿਓ। ਲੈ ਆ ਜਾ, ਭੱਜ ਜਾ। ਚੱਲ ਇੱਥੇ ਹੀ ਆ ਜੀ। ਤੁਰਿਆ ਨਹੀਂ ਜਾਂਦਾ ਨਾ। ਮੈਂ ਲਿਆ ਦਿਆਂ? ਜਗਤੇਸ਼ ਨੂੰ ਕਹਿ ਦੇ। ਲਓ ਵੀ ਸ਼ਬਾਜਪੁਰੇ ਆ ਗਏ ਆ। ਆਹ ਕਿੱਡਾ ਸੋਹਣਾ ਬਣਿਆ ਨਾ ਸੱਥ ਧਰਮਸ਼ਾਲਾ। ਚਲੋ ਉਤਰੋ, ਡੈਡੀ ਦੇ ਨਾਨਕੇ ਆਪਦੇ ਦੇ। ਨਹੀਂ, ਕੁਛ ਨਹੀਂ ਕਹਿੰਦਾ। ਚੱਲ, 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 ਚੱਲ। ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ। ਚੱਲ, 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 ਚੱਲ। ਖੁਸ਼ੀ ਦੇ ਵਿੱਚ। ਖੁਸ਼ੀ ਆ ਜਾ। ਨਹੀਂ, ਕੁਛ ਨਹੀਂ ਕਹਿੰਦਾ। ਤੁਸੀਂ ਚਲੋ ਅੱਗੇ ਅੰਦਰ ਘਰੇ। ਚਲੋ, ਚਲੋ। ਨਹੀਂ, ਕੁਛ ਨਹੀਂ ਕਹਿੰਦਾ। ਆ ਜਾ, ਚਲੋ ਤੁਸੀਂ ਲੰਘ ਜਾਓ। ਨਹੀਂ ਕੋਈ ਕਹਿੰਦਾ। ਆ ਜਾ। ਲੈ ਆਉਣਾ।
ਖੋਲੋ ਬੂਹਾ। ਓਏ ਆਉਂਦਾ ਹੀ ਨਹੀਂ।
ਭੋਲੀ ਕਿੱਥੇ ਰਹਿ ਗਈ?
ਭੋਲੀ ਮਾਸੀ ਕਿੱਥੇ ਰਹਿ ਗਈ? ਭੋਲੀ ਭਾਵੇਂ ਮਾਸੀ ਸੁੱਤੀ ਹੋਵੇ ਨਾ।
Why'd you turn the light on? Turn it off.
ਬੰਦ ਕਰੋ ਲਾਈਟ। ਹੁਣ ਫੜੋ, ਇਧਰ ਬੈਕ ਕਰ ਲੈ। ਕੇਰਾਂ ਤਾਂ ਕਰੂਗਾ ਹੁਣ, ਤੁਸੀਂ ਅੰਦਰ ਵਾੜ ਦੇ। ਗਗਨੇ, ਗਗਨੇ, ਇਹ ਗਗਨੇ, ਹੌਲੀ ਹੌਲੀ ਅੰਦਰ ਜਾਊਗਾ, ਬੂਹਾ ਲਾ ਦੋ। ਹੁਣ ਡਰਦੀਆਂ, ਬੂਹਾ ਲਾ ਦੇ ਪੁੱਤ, ਵਿੰਡੋ ਲਾ ਦੇ। ਉਹ ਹੁਣ ਤੁਹਾਨੂੰ ਮਿਸ ਕਰਦਾ ਸੀ। ਅਬ ਕਿਆ ਬਣੇਗਾ? ਕੀ ਹੋ ਗਿਆ? ਹੌਲੀ ਡਿੱਗ ਪਾਓਗੇ, ਹੌਲੀ ਹੌਲੀ ਡਿੱਗ ਪਾ। ਦਿਲ ਰਹਿ ਗਈ। ਚੱਲ ਕੋਈ ਨਹੀਂ, ਆਪਾਂ ਚੱਲਦੇ, ਬਾਰੀ ਲਾ ਲਾ। ਸਮਾਨ ਤਾਂ ਨਹੀਂ ਵਿੱਚ ਕੋਈ?
ਨਹੀਂ। ਹਾਏ ਪੌੜੀਆਂ।
ਉਸਤਾਦ ਫਿਰ ਕਿਵੇਂ ਰਿਹਾ ਘਰੇ?
ਵਧੀਆ।
ਹੈਂ?
ਮੈਂ ਤੇ ਡੈਡੀ ਬੈਠੇ ਰਹੇ ਸਾਰਾ ਦਿਨ।
ਅਸੀਂ ਤਾਂ ਵਿਆਹ 'ਚ ਪਹੁੰਚੇ 2 ਵਜੇ।
ਉਹ
ਵਿਆਹ 'ਚ ਪਹੁੰਚੇ ਬਈ ਜਿਵੇਂ 2 ਵਜੇ ਤੇ ਹੁਣ ਟਾਈਮ ਵੇਖ ਲਓ, 8 ਵਜੇ ਪਹੁੰਚੇ ਘਰੇ।
ਲੇਕਿਨ ਲੇਟ ਹੀ ਪਹੁੰਚੇ 2 ਵਜੇ।
ਫਿਰ ਉੱਥੇ ਵੀ ਜਾ ਵੜੇ ਨਾ ਨਾਨਕੀ, ਉੱਥੇ ਟਾਈਮ ਲੱਗ ਗਿਆ ਤੇ ਵੀ ਹੁਣ ਪਹੁੰਚੇ ਆ। ਭੁੱਖ ਭੁੱਖ ਤਾਂ ਹੈ ਨਹੀਂ ਗੀ। ਹੁਣ ਵਰਦੀ ਕਰ ਲਈ ਚੇਂਜ ਤੇ ਉਸਤਾਦ ਸਾਡਾ ਅੱਜ ਘਰੇ ਸੀਗਾ। ਇਹ ਤੋਂ ਪੁੱਛਦੇ ਆ ਵੀ ਕਿਵੇਂ ਰਿਹਾ ਤੇਰਾ ਦਿਨ?
ਮੈਨੂੰ ਲਿਜਾਂਦੀ ਤੇ ਸੀਗੀ ਵੀਰਪਾਲ, ਪਰ ਮੈਂ ਕਿਹਾ ਮੈਂ ਨਹੀਂ ਜਾਣਾ।
ਹਾਂ, ਉਸਤਾਦ ਕਹਿੰਦਾ ਵੀ ਨਹੀਂ ਜਾਣਾ, ਮੈਂ ਰਹਿਣਾ ਘਰੇ, ਤੁਸੀਂ ਜਾ ਆਓ। ਬੱਚਿਆਂ ਨੂੰ ਅੱਜ ਕਰਾਉਣੀ ਪਈ ਸਕੂਲੋਂ ਛੁੱਟੀ, ਇਹਨਾਂ ਨੇ ਰਹਿਣਾ ਸੀ ਘਰੇ ਤੇ ਫਿਰ ਮਾਸੀ ਇਹਨਾਂ ਦੀ ਕਹਿੰਦੀ ਵੀ ਨਾਲ ਹੀ ਚੱਲੋ, ਘਰੇ ਕੀ ਕਰਨਾ।
ਛੁੱਟੀ ਤਾਂ ਮਾਰੀ ਹੁਣ।
ਹਾਂ, ਵਧੀਆ ਘੁੰਮ ਫਿਰ ਆਏ।
ਵਿਆਹ ਵੇਖਿਆ।
ਕਿ ਨਹੀਂ?
ਹਾਂਜੀ।
ਵਿਆਹ ਵੇਖ ਲਿਆ ਟੌਰ ਨਾਲ।
ਵਿਆਹ ਵਧੀਆ ਸੀ?
ਹਾਂਜੀ, ਬਹੁਤ ਵਧੀਆ ਸੀ।
ਚਲੋ ਜੀ, ਹੁਣ ਕੇਰਾਂ ਪੈਂਦੇ ਆ। ਜੇ ਵਲੌਗ ਪੂਰਾ ਹੋਇਆ ਤਾਂ ਇੱਥੇ ਹੀ ਐਂਡ ਆ ਤੇ ਨਹੀਂ ਤਾਂ ਫਿਰ ਸਵੇਰੇ ਵਲੌਗ ਕੰਟੀਨਿਊ ਕਰਾਂਗੇ। ਤੇ ਮਿਲਦੇ ਆ ਫਿਰ ਅਗਲੀ ਵੀਡੀਓ 'ਚ। Bye bye, good night.